Majithia ਦੇ ਬਿਆਨ ਤੇ ਭੂੰਦੜ ਦਾ ਬਿਆਨ ਸਾਹਮਣੇ ਆਇਆ, ਤਾਂ ਉਹਨਾਂ ਨੇ ਕਿਹਾ ਕਿ majithia ਤੇ ਸਾਥੀਆਂ ਦੇ ਬਿਆਨ ਦੇ ਨਾਲ ਸਾਨੂੰ ਠੇਸ ਪਹੁੰਚੀ ਹੈ। ਔਖੇ ਸਮੇਂ ਸੁਖਬੀਰ ਬਾਦਲ ਨੇ majithia ਦੇ ਪਿੱਠ ਪੂਰੀ ਹੈ। majithia ਨੇ Akali Dal ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। majithia ਦਾ ਫਰਜ਼ ਸੀ ਕਿ ਸੁਖਬੀਰ ਦਾ ਸਾਥ ਦੇਣ। ਤਾਂ ਜੋ ਹੈ ਇਸ ਤੋਂ ਪਹਿਲਾਂ ਬਿਕਰਮ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ majithia ਤੇ ਸਾਥੀਆਂ ਦੇ ਬਿਆਨ ਦੇ ਨਾਲ ਉਹਨਾਂ ਨੂੰ ਡੂੰਘੀ ਠੇਸ ਪਹੁੰਚੀ ਹੈ। ਔਖੇ ਸਮੇਂ ਦੇ ਵਿੱਚ ਸੁਖਬੀਰ ਬਾਦਲ ਨੇ majithia ਦੀ ਜੋ ਹੈ ਪਿੱਠ ਪੂਰੀ ਸੀ, ਤਾਂ majithia ਨੇ Akali Dal ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। majithia ਦਾ ਫਰਜ਼ ਸੀ ਕਿ ਸੁਖਬੀਰ ਬਾਦਲ ਦਾ ਸਾਥ ਦੇਣ। ਤਾਂ ਇਸ ਤੋਂ ਪਹਿਲਾਂ ਦੱਸ ਦਈਏ ਕਿ ਬਿਕਰਮ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਥੇਦਾਰਾਂ ਨੂੰ ਹਟਾਉਣ ਦੇ ਨਾਲ ਜੋ ਕੱਲ ਉਹਨਾਂ ਨੂੰ ਹਟਾਇਆ ਗਿਆ, ਉਸ ਪੂਰਾ ਘਟਨਾਕ੍ਰਮ ਨੂੰ ਦੱਸਿਆ ਗਿਆ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਨੇ। ਪੰਕਜ, ਕੀ ਕੁਝ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ?
ਦੇਖੋ, ਬਹੁਤ ਵੱਡਾ ਬਿਆਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਦਾ ਆਇਆ ਔਰ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ। ਇਹ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਨੂੰ ਨਾਲ ਖੜੇ ਹੋਣ ਦੀ ਲੋੜ ਸੀਗੀ, ਲੇਕਿਨ ਨਾਲ ਖੜੇ ਹੋਣ ਦੀ ਬਜਾਏ ਉਹਨਾਂ ਦੇ ਵੱਲੋਂ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ। ਮਤਲਬ ਬਹੁਤ ਵੱਡੇ ਇਲਜ਼ਾਮ ਜਿਹੜੇ ਨੇ ਉਹ ਸਿੱਧੇ ਤੌਰ ਤੇ ਕਹੀਏ ਕਿ ਇਸ ਵੇਲੇ ਕਾਰਜਕਾਰੀ ਜਿਹੜੇ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ
ਜੀ।
ਕਿ ਕਿਸ ਤਰੀਕੇ ਦੇ ਨਾਲ Akali Dal ਦੇ ਜਥੇਦਾਰ ਬਦਲਣ ਨੂੰ ਲੈ ਕੇ ਸਵਾਲ ਖੜੇ, ਤਾਂ ਉਸ ਨੂੰ ਲੈ ਕੇ ਹੁਣ ਸਿੱਧੇ ਤੌਰ
ਤਾਂ ਪੰਕਜ, ਤੁਹਾਡੀ ਆਵਾਜ਼ ਸਾਫ਼ ਨਹੀਂ ਆ ਰਹੀ ਹੈ, ਤੁਹਾਡੇ ਨਾਲ ਦੁਬਾਰਾ ਅਸੀਂ ਸੰਪਰਕ ਕਰਦੇ ਹਾਂ। ਤਾਂ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਬਿਆਨ ਤੇ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ majithia ਤੇ ਸਾਥੀਆਂ ਦੇ ਬਿਆਨ ਦੇ ਨਾਲ ਕਹਿੰਦੇ ਬਹੁਤ ਠੇਸ ਪਹੁੰਚੀ ਹੈ। ਔਖੇ ਸਮੇਂ ਤੇ ਸੁਖਬੀਰ ਬਾਦਲ ਨੇ majithia ਦੀ ਪਿੱਠ ਪੂਰੀ ਹੈ, ਪਰ majithia ਨੇ Akali Dal ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। ਮਜੀਠੀਏ ਦਾ ਫਰਜ਼ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਸਾਥ ਦੇਣਾ। ਤਾਂ ਮਜੀਠੀਏ ਦੇ ਇਸ ਉਲੰਘਣਾ ਦਾ ਸੁਪਨੇ ਦੇ ਵਿੱਚ ਵੀ ਸੋਚਿਆ ਨਹੀਂ ਗਿਆ ਸੀ ਜੋ ਉਹਨਾਂ ਦੇ ਵੱਲੋਂ ਅੱਜ ਕੀਤਾ ਗਿਆ। ਤਾਂ ਬਿਕਰਮ ਮਜੀਠੀਆ ਦੇ ਵੱਲੋਂ ਅੱਜ ਆਪਣੇ ਸਾਥੀਆਂ ਦੇ ਨਾਲ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਥੇਦਾਰਾਂ ਨੂੰ ਜੋ ਹਟਾਇਆ ਗਿਆ ਹੈ, ਕੱਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਉਸ ਤੇ ਨਿੰਦਾ ਕੀਤੀ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਜਥੇਦਾਰਾਂ ਦੇ ਨਾਲ ਕੀਤਾ ਗਿਆ ਉਹ ਸਹੀ ਨਹੀਂ ਹੈ। ਹਾਲਾਂਕਿ Akali Dal ਦੇ ਕੁਝ ਜੋ ਲੀਡਰ ਨੇ ਉਹਨਾਂ ਦੇ ਵੱਲੋਂ ਜਥੇਦਾਰਾਂ ਨੂੰ ਹਟਾਉਣ ਨੂੰ ਲੈ ਕੇ ਜੋ ਫੈਸਲਾ ਲਿਆ ਗਿਆ ਸੀ ਉਸ ਨੂੰ ਸਹੀ ਦੱਸਿਆ ਗਿਆ, ਪਰ ਬਿਕਰਮ ਮਜੀਠੀਆ ਦੇ ਵੱਲੋਂ ਸਟੈਂਡ ਲਿਆ ਗਿਆ। ਬਿਕਰਮ ਮਜੀਠੀਆ ਦੇ ਵੱਲੋਂ ਕਿਹਾ ਗਿਆ ਕਿ ਉਹ ਇਸ ਫੈਸਲੇ ਦੇ ਵਿੱਚ ਸਾਥ ਨਹੀਂ ਹਨ। ਤਾਂ ਉਸ ਬਿਆਨ ਦੇ ਵਿੱਚ ਹੁਣ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਉਹਨਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਤੇ ਨਿੰਦਾ ਕੀਤੀ ਗਈ ਹੈ। ਤਾਂ ਇੱਕ ਵਾਰੀ ਫਿਰ ਤੋਂ ਮੈਂ ਰੁਖ ਕਰਾਂਗੀ ਆਪਣੇ ਸਹਿਯੋਗੀ ਪੰਕਜ ਕਪਾਹੀ ਦਾ। ਪੰਕਜ, ਕੀ ਕੁਝ ਅਪਡੇਟ ਹੈ?
ਦੇਖੋ, ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੇ ਔਖੇ ਸਮੇਂ ਦੇ ਦੌਰਾਨ ਪਿੱਠ ਦੇ ਵਿੱਚ ਛੁਰਾ ਮਾਰਿਆ। ਇਸ ਤਰੀਕੇ ਦੇ ਇਲਜ਼ਾਮ ਲਗਾਏ ਗਏ ਨੇ ਕਿ ਬਿਕਰਮ ਮਜੀਠੀਆ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ। ਉਹਨਾਂ ਨੇ ਕਿਹਾ ਕਿ ਇਸ ਵੇਲੇ ਔਖੀ ਘੜੀ ਦੇ ਵਿੱਚ ਬਿਕਰਮ ਮਜੀਠੀਆ ਨਾਲ ਖੜੇ ਹੋਣ ਦੀ ਜ਼ਰੂਰਤ ਸੀਗੀ, ਨਾਲ ਖੜੇ ਹੋਣ ਦੀ ਬਜਾਏ ਉਹਨਾਂ ਦੇ ਵੱਲੋਂ ਜੋ ਸਟੇਟਮੈਂਟ ਸਾਹਮਣੇ ਆਈ ਹੈ ਉਸ ਦੇ ਨਾਲ ਸਿੱਧੇ ਤੌਰ ਤੇ ਇਲਜ਼ਾਮ ਜਿਹੜੇ ਨੇ ਕਹੀਏ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਤੇ ਲਗਾਏ ਗਏ ਨੇ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪਿੱਠ ਤੇ ਛੁਰਾ ਮਾਰਿਆ। ਇੱਕ ਇੱਕ ਲਫ਼ਜ਼ ਪੜ੍ਹ ਕੇ ਸੁਣਾਵਾਂਗਾ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਕੀ ਕਿਹਾ ਬਿਕਰਮ ਮਜੀਠੀਆ ਦੇ ਬਾਰੇ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਕਈ ਸਾਰੇ ਲੀਡਰਾਂ ਦੇ ਨਾਲ ਜਿਹੜਾ ਬਿਆਨ ਸਾਹਮਣੇ ਆਇਆ ਬਿਕਰਮ ਸਿੰਘ ਮਜੀਠੀਆ ਦਾ, ਉਸ ਬਿਆਨ ਨੇ ਮੇਰੇ ਵਰਗੇ ਸੀਨੀਅਰ ਜਿਹੜੇ ਅਕਾਲੀ ਦਲ ਦੇ ਸਭ ਤੋਂ ਬਜ਼ੁਰਗ ਲੀਡਰ ਨੇ ਉਹਨਾਂ ਦੇ ਮਨ ਤੇ ਭਾਰੀ ਠੇਸ ਪਹੁੰਚਾਈ ਹੈ। ਨਾਲ ਹੀ ਨਾਲ ਇਹ ਵੀ ਬਲਵਿੰਦਰ ਸਿੰਘ ਭੂੰਦੜ ਵੱਲੋਂ ਕਿਹਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲੇ ਉੱਪਰ ਸਵਾਲ ਚੁੱਕ ਕੇ ਗਲਤ ਬਿਕਰਮ ਸਿੰਘ ਮਜੀਠੀਆ ਨੇ ਕੀਤਾ ਹੈ। ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕਰ ਦਿੱਤਾ ਕਿ ਜਿਸ ਕਮੇਟੀ ਦੇ ਪਹਿਲੇ ਪ੍ਰਧਾਨ ਉਸਦੇ ਪੜਦਾਦਾ ਸੀ, ਔਰ ਨਾਲ ਹੀ ਨਾਲ ਇਸ ਗੱਲ ਦਾ ਵੀ ਜ਼ਿਕਰ ਕਰ ਦਿੱਤਾ ਗਿਆ ਕਿ ਜੋ ਫੈਸਲਾ ਲਿੱਤਾ ਗਿਆ ਵਾ ਉਹ ਫੈਸਲੇ ਦੇ ਨਾਲ ਭੰਬੜ ਭੂਸੇ ਵਾਲੀ ਸਥਿਤੀ ਜਿਹੜੀ ਹੈ ਉਹ ਬਿਕਰਮ ਮਜੀਠੀਆ ਦੇ ਵੱਲੋਂ ਕੀਤੀ ਗਈ ਹੈ ਔਰ ਇਸ ਦੇ ਲਈ ਕੌਣ ਜ਼ਿੰਮੇਵਾਰ ਹੈ ਇਹ ਚੰਗੀ ਤਰ੍ਹਾਂ ਬਿਕਰਮ ਮਜੀਠੀਆ ਜਾਣਦੇ ਨੇ। ਇਸ ਪੂਰੇ ਬਿਆਨ ਨੂੰ ਅਗਰ ਦੇਖਿਆ ਜਾਵੇ, ਜਿਸ ਤਰੀਕੇ ਦੇ ਨਾਲ ਜਿਹੜੇ ਅਲਫਾਜ਼ ਵਰਤੇ ਗਏ ਨੇ, ਇਹਨਾਂ ਨੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਜਿਸ ਗੱਲ ਦਾ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਉੱਪਰ ਔਖੇ ਸਮੇਂ ਦੇ ਦੌਰਾਨ ਬਿਕਰਮ ਮਜੀਠੀਆ ਨੂੰ ਨਾਲ ਖੜੇ ਹੋਣ ਦੀ ਜ਼ਰੂਰਤ ਸੀਗੀ, ਨਾਲ ਖੜੇ ਹੋਣ ਦੀ ਬਜਾਏ ਇਸ ਤਰੀਕੇ ਦੇ ਨਾਲ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ। ਇਹ ਵੱਡਾ ਇਲਜ਼ਾਮ, ਵੱਡਾ ਬਿਆਨ ਜਿਹੜਾ ਵਾ ਉਹ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਲੈ ਕੇ ਦਿੱਤਾ ਗਿਆ ਹੈ। ਜੀ,
ਤਾਂ ਪੰਕਜ, ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਅਕਾਲੀ ਦਲ ਜੋ ਹੈ ਦੋ ਫਾੜ ਹੁੰਦੀ ਨਜ਼ਰ ਆ ਰਹੀ ਹੈ।
ਦੇਖੋ, ਅਕਾਲੀ ਦਲ ਤਾਂ ਪਹਿਲਾਂ ਤੋਂ ਹੀ ਦੋ ਫਾੜ ਹੋ ਗਈ ਸੀ ਜਦੋਂ ਸੁਧਾਰ ਲਹਿਰ ਬਣੀ ਸੀਗੀ, ਜਦੋਂ ਪ੍ਰੇਮ ਸਿੰਘ ਚੰਦੂ ਮਾਜਰਾ, Bibi jagir kaur, ਕਈ ਸਾਰੇ ਸੀਨੀਅਰ ਲੀਡਰ ਜਿਹੜੇ ਨੇ ਉਹ ਅਲੱਗ ਹੋ ਗਏ ਸੀਗੇ। ਲੇਕਿਨ ਹੁਣ ਤੱਕ ਇਹ ਕਿਹਾ ਜਾਵੇ ਕਿ ਅਕਾਲੀ ਦਲ ਦੀ ਬੈਕਬੋਨ, ਅਕਾਲੀ ਦਲ ਦੇ ਸਭ ਤੋਂ ਮਜ਼ਬੂਤ ਕਦਾਵਰ ਤੇ ਇੱਕ ਅਜਿਹੇ ਲੀਡਰ ਜਿਹੜੇ ਹਮੇਸ਼ਾ ਇਹ ਕਿਹਾ ਜਾਂਦਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਖੜੇ ਰਹੇ ਨੇ, ਹੁਣ ਉਹਨਾਂ ਨੇ ਆਪਣੀ ਰਾਹ ਅਲੱਗ ਅਪਣਾ ਲਈ ਹੈ ਜਾਂ ਫਿਰ ਜਿਸ ਤਰੀਕੇ ਨਾਲ ਬਲਵਿੰਦਰ ਸਿੰਘ ਭੂੰਦੜ ਹੋਰਾਂ ਦਾ ਬਿਆਨ ਆਇਆ, ਔਰ ਕਿਉਂਕਿ ਹੁਣ ਤੱਕ ਇੰਨਾ ਤੀਖਾ ਬਿਆਨ ਬਲਵਿੰਦਰ ਸਿੰਘ ਭੂੰਦੜ ਦਾ ਕਦੇ ਆਇਆ ਨਹੀਂ, ਉਹਨਾਂ ਨੇ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਹੈ ਕਿ ਬਿਕਰਮ ਮਜੀਠੀਆ ਨੇ ਉਹਨਾਂ ਦੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪਿੱਠ ਤੇ ਛੁਰਾ ਮਾਰਿਆ। ਇਹ ਇਸ ਬਿਆਨ ਸਮਝਣ ਦੀ ਲੋੜ ਹੈ। ਇੱਥੋਂ ਤੱਕ ਕਹਿ ਦਿੱਤਾ ਕਿ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਮਗਰੋਂ ਅਕਾਲੀ ਦਲ ਅੰਦਰ ਬਣੇ ਹਾਲਾਤਾਂ ਨੂੰ ਲੈ ਕੇ ਬਿਕਰਮ ਮਜੀਠੀਆ ਦਾ ਫਰਜ਼ ਬਣਦਾ ਸੀਗਾ ਕਿ ਉਹ ਮਹਾਨ ਵਿਅਕਤੀ ਤੇ ਸੈਨਾ ਕਾਰਨ ਉਹ ਉਸ ਦੀ ਵਿਰਾਸਤ ਨੂੰ ਸਾਂਭਣ ਤੇ ਸੁਖਬੀਰ ਸਿੰਘ ਬਾਦਲ ਦਾ ਡਟ ਕੇ ਸਾਥ ਦੇਣ।
ਉਹਨਾਂ ਨੇ ਕਿਹਾ ਕਿ ਮੈਂ ਫਿਰ ਵੀ ਇਸ ਗੱਲ ਦਾ ਜ਼ਿਕਰ ਕਰਦਾ ਕਿ ਬਿਕਰਮ ਸਿੰਘ ਮਜੀਠੀਆ ਦੇ ਇਸ ਕਦਮ ਨੂੰ ਗਲਤ ਕਰਾਰ ਦਿੰਦੇ ਹੋਏ ਸਲਾਹ ਦੇਣਾ ਕਿ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਬਣਨ ਦੀ ਬਜਾਏ ਰਲ ਕੇ ਇਕੱਠੇ ਹੋਣਾ ਚਾਹੀਦਾ ਵੈ।
ਜੀ
ਇਹ ਬਿਕਰਮ ਮਜੀਠੀਆ ਨੂੰ ਕਿਹਾ। ਇੱਕ ਤਾਂ ਇਹ ਸਾਫ਼ ਤੌਰ ਤੇ ਕਹਿ ਦਿੱਤਾ ਕਿ ਪਿੱਠ ਤੇ ਛੁਰਾ ਮਾਰਿਆ, ਦੂਜਾ ਜੇ ਵੀ ਕਿਹਾ ਕਿ ਤੁਹਾਨੂੰ ਸਾਥ ਚੱਲਣ ਦੀ ਲੋੜ ਹੈ, ਨਾਲ ਚੱਲਣ ਦੀ ਲੋੜ ਹੈ।
ਜੀ ਬਿਲਕੁਲ। ਔਰ ਪੰਕਜ, ਅਸੀਂ ਤੁਹਾਡੇ ਨਾਲ ਬਣੇ ਰਵਾਂਗੇ।
ਔਰ
ਇਸ ਵੇਲੇ ਸਾਡੇ ਨਾਲ ਮੇਰੇ ਸਹਿਯੋਗੀ ਵਿਜੇਪਾਲ ਬਰਾੜ ਜੁੜੇ ਨੇ। ਵਿਜੇ, ਕੀ ਕੁਝ ਜਾਣਕਾਰੀ ਹੈ ਇਸ ਬਿਕਰਮ ਮਜੀਠੀਆ ਦੇ ਜੋ ਬਿਆਨ ਉਹਨਾਂ ਦੇ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ, ਉਸ ਤੋਂ ਬਾਅਦ ਹੁਣ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਹੈ?
ਦੇਖੋ ਪ੍ਰੀਤੀ, ਜਿਹੜਾ ਆਪਾਂ ਇਹ ਗੱਲ ਪਹਿਲਾਂ ਕਰ ਰਹੇ ਸੀ ਕੁਐਸਚਨ ਮਾਰਕ ਦੇ ਜ਼ਰੀਏ ਕਿ ਅਕਾਲੀ ਦਲ 'ਚ ਬਗਾਵਤ, ਅੱਗੇ ਕੁਐਸਚਨ ਮਾਰਕ ਸੀ, ਤਾਂ ਹੁਣ ਉਹ ਚੀਜ਼ ਇੱਕ ਤਰੀਕੇ ਨਾਲ ਬਲਵਿੰਦਰ ਭੂੰਦੜ ਦੇ ਬਿਆਨ ਨੇ ਸਪਸ਼ਟ ਕਰ ਦਿੱਤੀ ਹੈ।
ਜੀ
ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਜਿਹੜੀ ਗੱਲ ਕਹੀ ਹੈ ਕਿ ਉਹਨਾਂ ਦੇ ਲਈ ਪਰਿਵਾਰ ਨੇ ਇਹ ਕੀਤਾ, ਬਾਦਲ ਸਾਹਿਬ ਨੇ ਉਹਨਾਂ ਨੂੰ ਸਨਮਾਨ ਦਿੱਤਾ, ਹਰਸਿਮਰਤ ਕੌਰ ਬਾਦਲ ਨੇ ਉਹਨਾਂ ਨੂੰ ਬੱਚੇ ਵਾਂਗ ਪਾਲਿਆ, ਅੱਜ ਉਹਨਾਂ ਨੇ ਪਿੱਠ ਛੁਰਾ ਮਾਰਿਆ, ਤਾਂ ਇਹ ਪੂਰੇ ਅਕਾਲੀ ਦਲ ਦਾ ਬਿਆਨ ਹੈ ਜਾਂ ਕਹੀਏ ਸੁਖਬੀਰ ਬਾਦਲ ਹੋਰਾਂ ਦੀ ਸਟੇਟਮੈਂਟ ਹੈ ਜੋ ਬਲਵਿੰਦਰ ਸਿੰਘ ਭੂੰਦੜ ਦੇ ਬਿਹਾਫ ਤੇ ਸਾਹਮਣੇ ਆਈ ਹੈ ਕਿ ਇਸ ਵੇਲੇ ਬਾਦਲ ਪਰਿਵਾਰ ਕੀ ਸੋਚ ਰਿਹਾ ਬਿਕਰਮ ਸਿੰਘ ਮਜੀਠੀਆ ਬਾਰੇ।
ਜੀ
ਔਰ ਜਿਹੜੀ ਬਗਾਵਤ ਸ਼ਬਦ ਦਾ ਜ਼ਿਕਰ ਆਪਾਂ ਕੁਐਸਚਨ ਮਾਰਕ ਪਾ ਕੇ ਕਰ ਰਹੇ ਹਾਂ, ਉਹ ਚੀਜ਼ ਇੱਕ ਤਰੀਕੇ ਨਾਲ ਬਲਵਿੰਦਰ ਸਿੰਘ ਭੂੰਦੜ ਦੇ ਬਿਆਨ ਨੇ ਹੋਰ ਵੱਡੀ ਕਰ ਦਿੱਤੀ ਹੈ ਕਿ ਜਦੋਂ ਇੱਥੋਂ ਤੱਕ ਕਿ ਤੁਹਾਨੂੰ ਲਿਖਣਾ ਪੈ ਗਿਆ ਕਿ ਬਿਕਰਮ ਮਜੀਠੀਆ ਨੂੰ ਐਦਾਂ ਨਹੀਂ ਕਰਨਾ ਚਾਹੀਦਾ ਸੀ, ਉਹਨਾਂ ਨੇ ਪਾਰਟੀ ਦੀ ਪਿੱਠ ਛੁਰਾ ਮਾਰਿਆ, ਉਹਨਾਂ ਨੂੰ ਨਾਲ ਖੜੇ ਰਹਿਣਾ ਚਾਹੀਦਾ ਸੀ। That means Akali Dal ਦੇ ਜਿਹੜੇ ਆਗੂ ਨੇ ਬਲਵਿੰਦਰ ਭੂੰਦੜ ਤੇ ਕਾਰਜਕਾਰੀ ਪ੍ਰਧਾਨ ਨੇ, ਉਹ ਤੇ ਸਪਸ਼ਟ ਤੌਰ ਤੇ ਇਹ ਗੱਲ ਕਹਿ ਗਏ ਕਿ ਬਿਕਰਮ ਮਜੀਠੀਆ ਸੁਖਬੀਰ ਬਾਦਲ ਹੋਰਾਂ ਦੇ ਨਾਲ ਨਹੀਂ ਖੜੇ ਔਰ ਉਹਨਾਂ ਨੇ ਵੱਖਰੀ ਲਾਈਨ ਅਖਤਿਆਰ ਕਰ ਲਈ ਹੈ। ਔਰ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਆਪਣੇ ਇਸ ਬਿਆਨ ਦੇ ਵਿੱਚ ਕਿ ਉਹ ਦੂਜੇ ਪਾਸੇ ਜਾ ਕੇ, ਲਾਈਨ ਦੇ ਦੂਜੇ ਪਾਸੇ, ਅਸੀਂ 2 ਘੰਟੇ ਲਗਾਤਾਰ ਇਸ ਖਬਰ ਤੇ ਬਣੇ ਰਹੇ ਹਾਂ, ਉਸ ਵੇਲੇ ਮੈਂ ਤੇ ਰਣਬੀਰ ਇਹੀ ਜ਼ਿਕਰ ਕਰ ਰਹੇ ਸੀ ਕਿ ਉਹ ਲਾਈਨ ਦੇ ਦੂਜੇ ਪਾਸੇ ਖੜੇ ਨੇ ਜਾ ਕੇ ਮੰਨਿਆ ਜਾਵੇ। ਤਾਂ ਬਲਵਿੰਦਰ ਸਿੰਘ ਭੂੰਦੜ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ ਹੁਣ ਆਪਣੇ ਬਿਆਨ ਦੇ ਵਿੱਚ ਕਿ ਉਹਨਾਂ ਨੂੰ ਦੂਜੇ ਪਾਸੇ ਜਾ ਕੇ ਨਹੀਂ ਖੜਨਾ ਚਾਹੀਦਾ ਸੀ। ਯਾਨੀ ਅਕਾਲੀ ਦਲ ਇਹ ਮੰਨ ਰਿਹਾ ਇਸ ਬਿਆਨ ਦੇ ਬਿਹਾਫ ਤੇ ਜੋ ਬਿਕਰਮ ਮਜੀਠੀਆ ਜਾਂ ਉਹਨਾਂ ਦੇ ਸਾਥੀਆਂ ਵੱਲੋਂ ਜਾਰੀ ਕੀਤਾ ਗਿਆ ਸੀ ਕਿ ਬਿਕਰਮ ਮਜੀਠੀਆ ਹੁਣ ਸੁਖਬੀਰ ਬਾਦਲ ਹੋਰਾਂ ਦੀ ਲਾਈਨ ਤੇ ਦੂਜੇ ਪਾਸੇ ਜਾ ਕੇ ਖੜ ਗਏ ਨੇ।
ਜੀ
ਬਿਕਰਮ ਮਜੀਠੀਆ ਨੇ ਹਾਲਾਂਕਿ ਸਿੱਧੇ ਤੌਰ ਤੇ ਉਹਦੇ ਵਿੱਚ ਇਹ ਚੀਜ਼ਾਂ ਨਹੀਂ ਕਹੀਆਂ ਜਿਹੜੀਆਂ ਗੱਲਾਂ ਨੂੰ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਜ਼ਿਆਦਾ ਥੋੜਾ ਸਪਸ਼ਟ ਰੂਪ ਦੇ ਦਿੱਤਾ। ਗੱਲਾਂ ਤੇ ਉਹੀ ਸਨ ਉਹਨਾਂ ਦੇ ਭਾਵ, ਪਰ ਫਿਰ ਵੀ ਉਹਨਾਂ ਦੇ ਵਿੱਚ ਕਿੰਤੂ ਪਰੰਤੂ ਦੀ ਗੁੰਜਾਇਸ਼ ਸੀ ਜੇ ਉਸ ਚੀਜ਼ ਨੂੰ ਸਿੱਧੇ ਤੌਰ ਤੇ ਨਾ ਵਿਚਾਰਿਆ ਜਾਂਦਾ।
ਜੀ
ਪਰ ਜਿਹੜੀਆਂ ਗੱਲਾਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਕੀਤੀਆਂ ਨੇ ਆਪਣੇ ਬਿਆਨ ਦੇ ਵਿੱਚ, ਉਸ ਚੀਜ਼ ਨੇ ਤੇ ਸਾਰੀ ਤਸਵੀਰ ਜਿਹੜੀ ਆ ਉਹ ਇੱਕਦਮ ਖੋਲ ਕੇ ਰੱਖ ਦਿੱਤੀ, ਸਪਸ਼ਟ ਕਰਕੇ ਲਿਖ ਦਿੱਤਾ ਕਿ ਇਸ ਵੇਲੇ ਅਕਾਲੀ ਦਲ ਦੇ ਅੰਦਰ ਚੱਲ ਕੀ ਰਿਹਾ ਹੈ।
ਜੀ
ਯਾਨੀ ਹੁਣ ਇਹ ਲੜਾਈ ਜਿਹੜੀ ਹੈ ਇਹ ਇੱਕ ਤਰੀਕੇ ਨਾਲ ਪਰਿਵਾਰਿਕ ਲੜਾਈ ਵੀ ਜਿਹੜੀ ਅੰਦਰ ਖਾਤੇ ਜਿਸ ਦੀਆਂ ਅਸੀਂ ਚਰਚਾਵਾਂ ਸੁਣਦੇ ਸੀ, ਕਦੇ ਜ਼ਿਕਰ ਨਹੀਂ ਕੀਤਾ ਸੀ, ਪਿਛਲੇ ਕਈ ਮਹੀਨਿਆਂ ਤੋਂ ਕਹਿ ਸਕਦੇ ਹਾਂ ਕਿ ਇਸ ਦੀਆਂ ਅੰਦਰ ਖਾਤੇ ਚਰਚਾਵਾਂ ਜ਼ਰੂਰ ਸਨ ਕਿ ਕੁਝ ਐਸੇ ਮਨਮੁਟਾਵ, ਐਸੀਆਂ ਚੀਜ਼ਾਂ ਜਿਹੜੀਆਂ ਨੇ ਉਹ ਵਿਦਇਨ ਫੈਮਿਲੀ ਹੈ ਨੇ, ਜਿਸ ਦਾ ਕਈ ਸਾਰੇ ਸਰਕਮਸਟੈਂਸਸ ਹੋਏ ਸੀ, ਜਿਸ ਵੇਲੇ ਆਫ ਕੈਮਰਾ ਕਈ ਆਗੂਆਂ ਨੇ ਥੋੜਾ ਬਹੁਤ ਜ਼ਿਕਰ ਕੀਤਾ ਸੀ। ਪਰ ਅੱਜ ਇਹ ਚੀਜ਼ ਜਿਹੜੀ ਹੈ ਹੁਣ sgpc ਦੀ ਅੰਤਰਿਮ ਕਮੇਟੀ ਦੇ ਫੈਸਲੇ ਤੋਂ ਬਾਅਦ ਖੁੱਲ੍ਹ ਕੇ ਸਾਹਮਣੇ ਆ ਗਈ ਔਰ ਉਸ ਦੇ ਵਿੱਚ ਬਿਕਰਮ ਮਜੀਠੀਆ ਹੋਰਾਂ ਦੇ ਬਾਰੇ ਜੋ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਕਿਹਾ, ਉਸਨੇ ਉਹ ਚੀਜ਼ ਹੁਣ ਜ਼ਿਆਦਾ ਸਪਸ਼ਟ ਤੌਰ ਤੇ ਸਾਹਮਣੇ ਲਿਆ ਕੇ ਰੱਖ ਦਿੱਤੀ ਹੈ ਕਿ ਦੋਨਾਂ ਪਰਿਵਾਰਾਂ ਦੇ ਵਿੱਚ ਸਭ ਕੁਝ ਠੀਕ ਨਹੀਂ ਰਿਹਾ। ਉਹਨਾਂ ਕਿਹਾ ਕਿ ਜੋ ਵੀ ਫੈਸਲਾ ਲਿਆ ਗਿਆ ਸੀ, ਬਿਕਰਮ ਮਜੀਠੀਆ ਨੂੰ ਪਾਰਟੀ ਲਾਈਨ ਤੇ ਖੜਨਾ ਚਾਹੀਦਾ ਸੀ, ਯਾਨੀ ਸੁਖਬੀਰ ਬਾਦਲ ਹੋਰਾਂ ਦੇ ਨਾਲ ਖੜਨਾ ਚਾਹੀਦਾ ਸੀ। ਉਹ ਪਾਰਟੀ ਲਾਈਨ ਤੋਂ ਪਾਸੇ ਹਟੇ ਨੇ ਔਰ ਉਹਨਾਂ ਇਹ ਵੀ ਹਾਲੇ ਅਖੀਰ ਤੇ ਵੀ ਲਿਖਤਾ ਕਿ ਉਹਨਾਂ ਨੂੰ ਨਾਲ ਆਉਣਾ ਚਾਹੀਦਾ। ਪਰ ਜਦੋਂ ਇਸ ਤਰੀਕੇ ਦਾ ਬਿਆਨ ਤਿੱਖਾ ਜਾਰੀ ਕਰ ਦਿੱਤਾ ਜਾਵੇ ਤਾਂ ਹੁਣ ਜ਼ਾਹਿਰ ਜਿਹੀ ਗੱਲ ਹੈ ਕਿ ਹੁਣ ਅੱਗੇ ਦੂਜੇ ਪਾਸਿਓਂ ਵੀ ਰਿਐਕਸ਼ਨ ਆ ਸਕਦਾ, ਕਿਉਂਕਿ ਇਹ ਚਰਚਾਵਾਂ ਨੇ ਕਿ ਕੱਲ ਮੀਟਿੰਗ ਹੋ ਸਕਦੀ ਹੈ।
ਜੀ
ਕੁਝ ਆਗੂ ਜਿਹੜੇ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਸੀ, ਉਹਨਾਂ ਨੇ ਕਿਹਾ ਸੀ ਇੱਥੋਂ ਤੱਕ ਕਿ ਅਸੀਂ ਕੱਲ ਨੂੰ ਫਿਰ ਇਸ ਨੂੰ ਬੈਠ ਕੇ ਵਿਚਾਰਾਂਗੇ ਔਰ ਕੱਲ ਹੋ ਸਕਦਾ ਕੋਈ ਪ੍ਰੈਸ ਦੇ ਵਿੱਚ ਸਿੱਧਾ ਹੀ ਆ ਕੇ ਬਿਕਰਮ ਮਜੀਠੀਆ ਜਾਂ ਉਹਨਾਂ ਦੇ ਸਾਥੀ ਬਿਆਨ ਦੇ ਦੇਣ, ਕਿਉਂਕਿ ਉਹਨਾਂ ਦੇ ਬਿਆਨ ਦਾ ਰਿਐਕਸ਼ਨ ਬਹੁਤ ਵੱਡਾ ਹੋਇਆ ਔਰ ਅਕਾਲੀ ਦਲ ਦੇ ਵਿੱਚ ਜਿਹੜੇ ਹੋਰ ਵੀ ਕਈ ਆਗੂ ਨੇ ਜਿਹੜੇ ਦਬੀ ਜ਼ੁਬਾਨ ਦੇ ਵਿੱਚ ਗੱਲ ਕਰ ਰਹੇ ਨੇ, ਉਹਨਾਂ ਵੱਲੋਂ ਖੁੱਲ੍ਹ ਕੇ ਸਾਹਮਣੇ ਆਉਣ ਦੀ ਸੰਭਾਵਨਾ ਜਿਹੜੀ ਆ ਉਹ ਜ਼ਿਆਦਾ ਵੱਡੀ ਹੋ ਗਈ ਹੈ।
ਜੀ
ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਹੁਣ ਤੇ ਸਾਫ਼ ਤੌਰ ਤੇ ਬਲਵਿੰਦਰ ਭੂੰਦੜ ਹੋਰਾਂ ਦਾ ਬਿਆਨ ਆਉਣ ਤੋਂ ਬਾਅਦ ਕਿ ਹੁਣ ਅਕਾਲੀ ਦਲ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ, ਇਨਫੈਕਟ ਪਰਿਵਾਰਾਂ ਦੇ ਵਿੱਚ ਵੀ ਸਭ ਕੁਝ ਠੀਕ ਨਹੀਂ ਹੈ, ਇਹ ਚੀਜ਼ ਵੀ ਇੱਕ ਤਰੀਕੇ ਨਾਲ ਖੁੱਲ੍ਹ ਕੇ ਸਾਹਮਣੇ ਆ ਗਈ ਹੈ।
ਜੀ। ਤਾਂ ਵਿਜੇਪਾਲ, ਇੱਕ ਇਹ ਵੀ ਕਹਿ ਸਕਦੇ ਹਾਂ ਕਿ ਜੋ ਇਹ ਖਿੱਚੋਤਾਨ ਆਪਸ ਦੇ ਵਿੱਚ ਚੱਲ ਰਹੀ ਸੀ, ਇਹ 2 ਦਸੰਬਰ ਨੂੰ ਜੋ ਫੈਸਲਾ ਸੁਣਾਇਆ ਗਿਆ ਸੀ ਉਸ ਤੋਂ ਬਾਅਦ ਹੀ ਸ਼ੁਰੂ ਹੋ ਗਈ ਸੀ, ਤਾਂ ਅੱਜ ਇਹ ਖੁੱਲ੍ਹ ਕੇ ਸਾਹਮਣੇ ਆਈ ਹੈ। ਪਰ ਇਹ ਵੀ ਸਮਝਣਾ ਚਾਹਾਂਗੇ ਕਿ ਅੱਗੇ ਅਕਾਲੀ ਦਲ ਦਾ ਭਵਿੱਖ ਕੀ ਹੋ ਸਕਦਾ ਹੈ, ਕਿਉਂਕਿ ਜਦੋਂ ਪਹਿਲਾਂ ਵੀ ਬਗਾਵਤ ਹੋਈ ਤਾਂ ਬਾਗੀ ਧੜਾ ਜੋ ਹੈ ਅਲੱਗ ਹੋ ਗਿਆ, ਤਾਂ ਹੁਣ ਇੱਕ ਵਾਰ ਫਿਰ ਤੋਂ ਜੋ ਹੈ ਬਿਕਰਮ ਮਜੀਠੀਆ ਜੋ ਕਿ ਪਰਿਵਾਰ ਦਾ ਹਿੱਸਾ ਨੇ ਬਾਦਲ ਪਰਿਵਾਰ ਦੇ, ਤਾਂ ਉਹਨਾਂ ਦੇ ਵੱਲੋਂ ਹੁਣ ਇੱਕ ਤਰ੍ਹਾਂ ਦੇ ਨਾਲ ਬਗਾਵਤ ਕੀਤੀ ਜਾ ਰਹੀ ਹੈ, ਤਾਂ ਕੀ ਇਹ ਬਾਗੀ ਧੜੇ ਦੇ ਵਿੱਚ ਸ਼ਾਮਲ ਹੋ ਸਕਦੇ ਨੇ?
ਦੇਖੋ ਪ੍ਰੀਤੀ, ਦੋ ਗੱਲਾਂ ਨੇ, ਇਸ ਨੂੰ ਸਮਝਣ ਦੀ ਜ਼ਰੂਰਤ ਹੈ। ਬਿਕਰਮ ਮਜੀਠੀਆ ਇਹ ਗੱਲ ਨਹੀਂ ਕਹਿ ਰਹੇ ਕਿ ਕਿਸੇ ਤਰੀਕੇ ਦੀ ਉਹਨਾਂ ਦੀ ਬਗਾਵਤ ਹੈ ਜਾਂ ਉਹਨਾਂ ਦੇ ਬਿਆਨਾਂ ਤੋਂ ਇਹ ਲੱਗਦਾ ਹੋਵੇ ਕਿ ਇਹ ਬਗਾਵਤ ਹੈ।
ਜੀ
ਅਕਾਲੀ ਦਲ ਇਹ ਐਕਸਪੈਕਟ ਕਰਦਾ ਹੈ ਇਸ ਵੇਲੇ ਹਰ ਲੀਡਰ ਤੋਂ ਕਿ ਜੋ ਪਾਰਟੀ ਨੇ ਫੈਸਲਾ ਲਿਆ, ਇਹ ਹੁੰਦਾ ਵੀ ਹੈ, ਸਾਰੀਆਂ ਪਾਰਟੀਆਂ ਐਕਸਪੈਕਟ ਵੀ ਕਰਦੀਆਂ ਕਿ ਜੋ ਉਹਨਾਂ ਨੇ ਫੈਸਲਾ ਲਿਆ ਉਹਦੇ 'ਚ ਵਿਦਇਨ ਪਾਰਟੀ ਕਿੰਤੂ ਪਰੰਤੂ ਤੇ ਹੋ ਸਕਦੇ ਹੈ, ਉਹਦੇ 'ਚ ਵਿਦਇਨ ਪਾਰਟੀ ਇਤਰਾਜ਼ ਤੇ ਹੋ ਸਕਦੇ ਹੈ, ਦੋ ਰਾਵਾਂ ਤੇ ਹੋ ਸਕਦੀਆਂ, ਵੱਖੋ ਵੱਖਰੀਆਂ ਰਾਵਾਂ ਹੋ ਸਕਦੀਆਂ। ਪਰ ਜਦੋਂ ਕੋਈ ਲੀਡਰ ਸ਼ਰੇਆਮ ਦੂਜੇ ਪਾਸੇ ਜਾ ਕੇ ਖੜਾ ਹੋ ਜੇ ਤਾਂ ਫੇਰ ਉਹਨੂੰ ਇਹ ਮੰਨਿਆ ਜਾਂਦਾ ਕਿ ਉਹਨਾਂ ਨੇ ਪਾਰਟੀ ਦੇ ਜਾਬਤੇ ਦੀ ਉਲੰਘਣਾ ਕੀਤੀ ਹੈ। ਇਸ ਗੱਲ ਦਾ ਜ਼ਿਕਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਬਿਆਨ 'ਚ ਵੀ ਹੈ, ਤਾਂ ਉਸ ਨੂੰ ਉਹ ਪਾਰਟੀ ਦੇ ਜਾਬਤੇ ਦੀ ਉਲੰਘਣਾ ਕਹਿ ਰਹੇ ਹੈ।
ਜੀ।
ਸੋ ਇਹ ਤੇ ਹੁਣ ਬਿਕਰਮ ਮਜੀਠੀਆ ਸਪਸ਼ਟ ਤੌਰ ਤੇ ਜੇ ਸਾਹਮਣੇ ਆ ਕੇ ਕੁਝ ਬੋਲਣਗੇ ਤਾਂ ਹੋਰ ਤਸਵੀਰ ਥੋੜੀ ਜਿਹੀ ਸਾਫ਼ ਹੋ ਜਾਏਗੀ।
ਪਰ ਇਹਦੇ ਵਿੱਚ ਹੁਣ Akali Dal ਦੇ ਆਗੂ ਇਹ ਐਕਸਪੈਕਟ ਕਰਦੇ ਨੇ ਕਿ ਜੋ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਲਿਆ, ਇੱਕ ਤੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਬਿਆਨ ਨਾਲ ਇਹ ਵੀ ਸਪਸ਼ਟ ਹੋ ਗਿਆ ਕਿ ਇਹ ਫੈਸਲਾ Akali Dal ਦੀ ਸਹਿਮਤੀ ਦੇ ਨਾਲ ਹੋਇਆ ਔਰ Akali Dal ਦੇ ਜਾਂ ਕਹੀਏ ਕਿ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹੋਇਆ, ਜਿਸ ਦਾ ਉਹ ਜ਼ਿਕਰ ਕਰ ਰਹੇ ਆ ਵੀ ਅੱਜ ਜਿਹੜਾ ਫੈਸਲਾ ਹੋਇਆ ਉਹਦੇ ਮੁਤਾਬਕ ਖੜਨਾ ਚਾਹੀਦਾ ਸੀ। ਤਾਂ ਇਹ ਚੀਜ਼ ਤੇ ਸਪਸ਼ਟ ਹੋ ਗਈ ਹੈ। ਦੂਸਰੀ ਗੱਲ, ਹੁਣ ਬਿਕਰਮ ਮਜੀਠੀਆ ਇਸ ਨੂੰ ਕਿਸ ਲਿਹਾਜ਼ ਨਾਲ ਲੈਂਦੇ ਨੇ, ਕਿਉਂਕਿ ਦੇਖੋ ਜਿਵੇਂ ਗੋਬਿੰਦ ਸਿੰਘ ਲੰਗੋਵਾਲ ਹੋਰਾਂ ਨੇ ਇੱਕ ਆਪਣੀ ਚਿੱਠੀ ਜਾਰੀ ਕੀਤੀ ਹੈ, ਹੁਣ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਕੋਈ ਐਸਾ ਜ਼ਿਕਰ ਨਹੀਂ ਕੀਤਾ ਜਾਂ ਐਸੀ ਗੱਲ ਨਹੀਂ ਕੀਤੀ ਕਿ ਮੈਂ Akali Dal ਦੇ ਨਾਲ ਨਹੀਂ ਹੈ ਜਾਂ ਮੈਂ Akali Dal ਛੱਡ ਰਿਹਾ ਜਾਂ ਮੈਂ ਕਿਸੇ ਤਰ੍ਹਾਂ ਦਾ ਕੋਈ ਅਸਤੀਫਾ ਦੇ ਰਿਹਾ। ਉਹਨਾਂ ਨੇ ਕਿਹਾ ਕਿ ਅਸੀਂ ਇਸ ਫੈਸਲੇ ਦੇ ਨਾਲ ਸਹਿਮਤ ਨਹੀਂ ਹਾਂ ਔਰ ਇਹ ਫੈਸਲਾ ਗਲਤ ਹੈ ਔਰ ਇਸ ਫੈਸਲੇ ਦੇ ਨਾਲ ਸਿੱਖ ਮਨਾਂ ਨੂੰ ਠੇਸ ਪਹੁੰਚੀ ਹੈ। ਸੋ ਉਹੀ ਚੀਜ਼ ਬਿਕਰਮ ਮਜੀਠੀਆ ਹੋਰਾਂ ਦੇ ਬਿਆਨ ਦੇ ਵਿੱਚ ਹੈ, ਉਹਨਾਂ ਨੇ ਵੀ ਇਹ ਕਿਹਾ। ਪਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੀ ਜਿਹੜੀ ਸਟੇਟਮੈਂਟ ਹੈ, ਉਹਨਾਂ ਨੇ ਅੱਗੋਂ ਹੋਰ ਜ਼ਿਆਦਾ ਦੋ ਕਦਮ ਜਾ ਕੇ ਗੱਲਾਂ ਕਹਿ ਦਿੱਤੀਆਂ ਔਰ ਉਸ ਤੋਂ ਹੁਣ ਇਹ ਸਾਫ਼ ਸਪਸ਼ਟ ਹੋ ਗਿਆ ਕਿ Akali Dal ਦੇ ਵਿੱਚ ਜਿਹੜਾ ਹੈ, ਖਾਸ ਕਰਕੇ ਬਿਕਰਮ ਮਜੀਠੀਆ ਦੇ ਵਿੱਚ ਔਰ ਸੁਖਬੀਰ ਬਾਦਲ ਹੋਰਾਂ ਦੇ ਵਿੱਚ ਇੱਕ ਵੱਡੀ ਦਰਾਰ ਪੈਂਦੀ ਨਜ਼ਰ ਆ ਰਹੀ ਹੈ, ਜਿਸ ਦਾ ਜ਼ਿਕਰ ਚਾਹੇ ਕਹੀਏ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਆਪਣੇ ਬਿਆਨ ਦੇ ਵਿੱਚ ਕਰ ਗਏ ਨੇ। ਗੱਲ ਜਿੱਥੋਂ ਤੱਕ ਭਵਿੱਖ ਦੀ ਰਹੀ ਆ, ਤੁਸੀਂ ਸਵਾਲ ਕਰ ਰਹੇ ਸੀ, ਭਵਿੱਖ ਤਾਂ ਹਲੇ ਦੇਖੋ ਇਹ ਚੀਜ਼ਾਂ ਬੜੀਆਂ ਜਲਦਬਾਜ਼ੀ ਹੁੰਦੀਆਂ ਕਹਿਣ ਦੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਕੀ ਅਸਰ ਪੈ ਸਕਦਾ, ਪਰ ਜ਼ਾਹਿਰ ਜਿਹੀ ਗੱਲ ਹੈ ਹੁਣ ਤੱਕ ਜਿਹੜੇ ਦੂਸਰੇ ਪਾਸੇ ਆਗੂ ਖੜੇ ਸੀ ਉਹਨਾਂ ਦੇ ਵਿੱਚ ਜਿੱਡਾ ਕੱਦ ਬਿਕਰਮ ਸਿੰਘ ਮਜੀਠੀਆ ਦਾ, ਐਡਾ ਕੋਈ ਦਮਦਾਰ ਆਗੂ ਨਹੀਂ ਸੀ।
ਜੀ।
ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਬਿਕਰਮ ਮਜੀਠੀਆ ਅੱਜ ਪੰਜਾਬ ਦੀ ਅਕਾਲੀ ਸਿਆਸਤ ਦੇ ਵਿੱਚ ਇੱਕ ਕੱਦਾਵਰ ਆਗੂ ਨੇ, ਇੱਕ ਵੱਡਾ ਚਿਹਰਾ ਨੇ ਔਰ ਆਪਣੇ ਨਾਲ ਬੰਦੇ ਵੱਡੀ ਗਿਣਤੀ 'ਚ ਲੈ ਕੇ ਚੱਲਣ ਦਾ ਦਮ ਰੱਖਦੇ ਨੇ। ਸੋ ਇਹ ਚੀਜ਼ਾਂ ਨੇ, ਇਸ ਕਰਕੇ ਹੁਣ ਅੱਗੇ ਕਿੰਨੇ ਲੋਕ ਉਧਰ ਬਿਕਰਮ ਮਜੀਠੀਆ ਦੇ ਨਾਲ ਸਹਿਮਤ ਹੁੰਦੇ ਨੇ, ਕਿੰਨੇ ਨਹੀਂ ਹੁੰਦੇ, ਇਹ ਤੇ ਹੁਣ ਅਗਲੇ ਦਿਨਾਂ 'ਚ ਸਥਿਤੀ ਜਦੋਂ ਸਪਸ਼ਟ ਰੂਪ 'ਚ ਸਾਹਮਣੇ ਆਊਗੀ। ਜਿਹੜੇ ਬੰਦੇ ਦੇਖੋ ਹੁਣ ਦੋ ਚੀਜ਼ਾਂ ਹੋ ਗਈਆਂ ਨੇ ਕਿ ਜਿਹਨੇ ਵੀ ਹੱਕ 'ਚ ਖੜਨਾ ਹੈ ਜਾਂ ਦੂਜੇ ਪਾਸੇ ਖੜਨਾ ਹੈ, ਖੜਨਾ ਉਹ ਸ਼ਰੇਆਮ ਹੀ ਪਊਗਾ। ਦੋ ਰਾਏ ਵਾਲੀ ਗੱਲ ਨਹੀਂ ਹੋਗੀ ਕਿ ਤੁਸੀਂ ਸਹਿਮਤ ਵੀ ਨਹੀਂ ਹੋ ਤੇ ਉਧਰ ਵੀ ਖੜੇ ਰਹੋ। ਸੋ ਇਸ ਕਰਕੇ ਇਹ ਹੁਣ ਚੀਜ਼ਾਂ ਜਿਹੜੀਆਂ ਨੇ ਇਹ ਸਪਸ਼ਟ ਰੂਪ 'ਚ ਕਰਨੀਆਂ ਪੈਣਗੀਆਂ, ਚਾਹੇ ਕੋਈ ਲਾਈਨ ਦੇ ਇਸ ਪਾਸੇ ਖੜਾ ਹੈ, ਚਾਹੇ ਕੋਈ ਲਾਈਨ ਦੇ ਦੂਜੇ ਪਾਸੇ ਖੜਾ ਹੈ।
ਜੀ ਬਿਲਕੁਲ, ਤਾਂ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਬਿਆਨ ਤੇ ਜੋ ਹੈ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਵੀ ਬਿਆਨ ਜਾਰੀ ਕੀਤਾ ਗਿਆ। ਤਾਂ ਮਜੀਠੀਆ ਤੇ ਸਾਥੀਆਂ ਦੇ ਬਿਆਨ ਦੇ ਨਾਲ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਜੋ ਹੈ ਡੂੰਘੀ ਠੇਸ ਪਹੁੰਚੀ ਹੈ। ਔਖੇ ਸਮੇਂ ਦੇ ਵਿੱਚ ਸੁਖਬੀਰ ਬਾਦਲ ਨੇ ਮਜੀਠੀਆ ਦੀ ਪਿੱਠ ਪੂਰੀ ਸੀ, ਪਰ ਮਜੀਠੀਆ ਨੇ ਸੁਖਬੀਰ ਬਾਦਲ ਦੀ ਪਿੱਠ ਤੇ ਛੁਰਾ ਮਾਰਿਆ ਸੀ। ਤਾਂ ਮਜੀਠੀਆ ਦਾ ਫਰਜ਼ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਸਾਥ ਦੇਣ। ਮਜੀਠੀਆ ਦੀ ਇਸ ਉਲੰਘਣਾ ਦਾ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਗਿਆ ਸੀ। ਤਾਂ ਬਿਕਰਮ ਮਜੀਠੀਆ ਦੇ ਵੱਲੋਂ ਜੋ ਹੈ ਅੱਜ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਥੇਦਾਰ ਹਟਾਉਣ ਦੇ ਫੈਸਲੇ ਤੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਸੀ। ਉਹਨਾਂ ਨੇ ਕਿਹਾ ਕਿ ਆਪਸੀ ਖਿੱਚੋਤਾਣ ਦੇ ਕਰਕੇ ਅਜਿਹੇ ਹਾਲਾਤ ਪੈਦਾ ਹੋਏ ਨੇ। ਅੰਤਰਿਮ ਕਮੇਟੀ ਦੇ ਫੈਸਲੇ ਦੇ ਨਾਲ ਜੋ ਹੈ ਡੂੰਘੀ ਠੇਸ ਪਹੁੰਚੀ ਹੈ। ਤਾਂ ਅੰਤਰਿਮ